ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਗੂਜਰੀ ਰਾਗ ਦੇ ਵਿੱਚ, ਗੂਜਰੀ ਦੀ ਵਾਰ ਦੇ ਵਿੱਚ ਜੋ ਬਾਬਾ ਕਬੀਰ ਜੀ, ਭਗਤ ਕਬੀਰ ਜੀ ਦਾ ਪਾਵਨ ਸ਼ਲੋਕ ਹੈ ਤੇ ਉਹਦੇ ਨਾਲ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦਾ ਸ਼ਲੋਕ ਹੈ। ਉਸ ਤੋਂ ਬਾਅਦ ਪੌੜੀ ਹੈ, ਪੰਜਵੇਂ ਪਾਤਸ਼ਾਹ ਦੀ ਇਹ ਵਾਰ ਹੈ। ਤੋਂ ਚੌਥੀ ਪੌੜੀ ਦੇ ਨਾਲ ਇਹ ਦੋ ਸ਼ਲੋਕ ਦਰਜ ਹਨ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੁਕਤ ਦੁਆਰਾ ਸੰਕੁੜਾ ਰਾਈ ਦਸਵੇਂ ਭਾਏ। ਜਿਹੜਾ ਮੁਕਤੀ ਦਾ ਦਰਵਾਜ਼ਾ ਹੈ, ਇੰਨਾ ਸੁੰਗੜਿਆ ਹੋਇਆ ਹੈ, ਇੰਨਾ ਬਰੀਕ ਹੈ ਕਿ ਇੱਕ ਰਾਈ ਦੇ ਦਾਣੇ ਦੇ ਦਸਵੇਂ ਹਿੱਸੇ ਜਿੰਨਾ ਹੈ। ਇੰਨਾ ਬਰੀਕ ਹੈ ਵੀ ਉੱਥੇ ਲੰਘਣ ਵਾਸਤੇ ਵੀ ਉਨਾ ਹੀ ਬਰੀਕ ਹੋ ਕੇ ਲੰਘਿਆ ਜਾਣਾ। ਪਰ ਕਬੀਰ ਸਾਹਿਬ ਅਗਲੀ ਪੰਕਤੀ ਵਿੱਚ ਕਹਿੰਦੇ, ਮਨ ਤੋ ਮੈਗਲ ਹੋਏ ਰਹਾ। ਮਨ ਦੇ ਨੰਨੇ ਨੂੰ ਔਂਕੜ ਹੈ ਤੇ ਪੁਲਿੰਗ ਇੱਕ ਵਚਨ ਹੈ। ਮਨ ਤਉ ਮੈਗਲ ਹੋਏ ਰਹਾ, ਮਨ ਮਸਤ ਹਾਥੀ ਦੀ ਤਰ੍ਹਾਂ ਹੈ, ਬੜਾ ਮੋਟਾ ਹੋ ਚੁੱਕਿਆ, ਵੱਡਾ ਹੋ ਚੁੱਕਿਆ, ਹੰਕਾਰ ਦੇ ਨਾਲ ਆਫਰਿਆ ਹੋਇਆ ਹੈ। ਮਨ ਤਉ ਮੈਗਲ ਹੋਏ ਰਹਾ, ਨਿਕਸਿਆ ਕਿਉ ਕਰ ਜਾਏ। ਕਿ ਉਸ ਬਰੀਕ ਰਸਤੇ ਵਿੱਚੋਂ ਕਿਵੇਂ ਲੰਘੇ, ਕਿਵੇਂ ਲੰਘਿਆ ਜਾ ਸਕੇ? ਫਿਰ ਆਪ ਹੀ ਜਵਾਬ ਦਿੰਦੇ ਆ, ਕਹਿੰਦੇ ਨੇ, ਐਸਾ ਸਤਿਗੁਰ ਜੇ ਮਿਲੇ, ਕੋਈ ਐਸਾ ਗੁਰੂ ਮਿਲ ਪਵੇ, ਤੁਠਾ ਕਰੇ ਪਸਾਓ। ਤੁਠਾ ਤੋਂ ਅਰਥ ਹੁੰਦਾ ਤਰੁੱਠ ਕੇ, ਖੁਸ਼ ਹੋ ਕੇ। ਪਸਾਓ ਦਾ ਅਰਥ ਹੁੰਦਾ ਪ੍ਰਸਾਦ, ਕਿਰਪਾ। ਖੁਸ਼ ਹੋ ਕੇ ਕਿਰਪਾ ਕਰ ਦੇਵੇ ਐਸਾ ਗੁਰੂ, ਰਹਿਮਤ ਕਰ ਦੇਵੇ, ਉਸ ਬਰੀਕ ਰਸਤੇ ਵਿੱਚੋਂ ਲੰਘਣ ਦਾ ਰਾਹ ਦੱਸ ਦੇਵੇ। ਤੇ ਫਿਰ ਕਬੀਰ ਸਾਹਿਬ ਕਹਿੰਦੇ ਨੇ, ਮੁਕਤ ਦੁਆਰਾ ਮੋਕਲਾ। ਮੁਕਤ ਦੇ ਤੱਤੇ ਨੂੰ ਸਿਹਾਰੀ ਹੈ, ਅਰਥ ਹੈ ਮੁਕਤੀ। ਕਾਹ ਤੋਂ ਮੁਕਤੀ ਹੈ? ਮਾਇਆ ਤੋਂ ਮੁਕਤੀ, ਵਿਕਾਰਾਂ ਤੋਂ ਮੁਕਤੀ, ਮਾਇਆ ਤੋਂ ਖਲਾਸੀ, ਆਜ਼ਾਦੀ, ਵਿਕਾਰਾਂ ਤੋਂ ਬਚਣ ਦਾ ਰਸਤਾ। ਤੇ ਮੁਕਤ ਦੁਆਰਾ ਮੋਕਲਾ, ਜਿਹੜਾ ਮੁਕਤੀ ਦਾ ਰਸਤਾ ਹੈ, ਮਾਇਆ ਤੋਂ ਬਚਣ ਦਾ ਰਸਤਾ ਹੈ, ਮਾਇਆ ਤੋਂ ਖਲਾਸੀ ਦਾ ਰਸਤਾ ਹੈ, ਜੇ ਗੁਰੂ ਕਿਰਪਾ ਕਰ ਦੇਵੇ, ਸਹਿਜੇ ਆਵੋ ਜਾਓ। ਮੋਕਲਾ ਤੋਂ ਅਰਥ ਹੁੰਦਾ ਖੁੱਲਾ, ਉਹ ਖੁੱਲਾ ਹੋ ਜਾਂਦਾ ਤੇ ਸਹਿਜੇ ਉਹਦੇ ਵਿੱਚ ਆਇਆ ਜਾਇਆ ਜਾਂਦਾ। ਭਾਵ ਗੁਰੂ ਮਨ ਨੂੰ ਬਰੀਕ ਕਰ ਦਿੰਦਾ, ਨਿਮਰਤਾ ਦੇ ਵਿੱਚ ਲਿਆ ਦਿੰਦਾ, ਨਿਮਾਣੇਪੁਣ ਵਿੱਚ ਲਿਆ ਦਿੰਦਾ, ਜਿਹਦੇ ਕਰਕੇ ਫਿਰ ਨੀਵੇਂ ਹੋ ਕੇ ਜਿਹੜਾ ਨਿਮਰਤਾ ਦੇ ਵਿੱਚ ਆ ਕੇ ਉਸ ਰਸਤੇ ਵਿੱਚੋਂ ਲੰਘਿਆ ਜਾ ਸਕਦਾ।
ਤੋ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨ ਅੱਗੇ ਜਿਹੜੇ ਗੁਰੂ ਅਮਰਦਾਸ ਜੀ ਦੇ ਨੇ, ਮੈਂ ਉਸ ਵੀਡੀਓ 'ਚ ਗੱਲ ਕੀਤੀ ਸੀ ਵੀ ਗੁਰੂ ਅਮਰਦਾਸ ਜੀ ਨੇ ਨਾਲ ਆਪਣਾ ਸ਼ਲੋਕ ਵੀ ਉਚਾਰਿਆ, ਤੇ ਉਹ ਜਿਹੜਾ ਸ਼ਲੋਕ ਕਿਉਂ ਉਚਾਰਿਆ, ਉਹਦਾ ਕਾਰਨ ਕਿਆ ਸੀ, ਸਾਨੂੰ ਸਾਰਿਆਂ ਨੂੰ ਪਤਾ ਹੈ। ਇਤਿਹਾਸ ਸਾਨੂੰ ਇਹ ਦੱਸਦਾ ਵੀ ਗੁਰੂ ਨਾਨਕ ਸਾਹਿਬ ਨੇ ਬਾਣੀ ਇਕੱਤਰ ਕੀਤੀ ਸਾਰੇ ਭਗਤਾਂ ਦੀ, ਤੇ ਉਹ ਬਾਣੀ ਸਾਰੀ ਗੁਰੂ ਨਾਨਕ ਸਾਹਿਬ ਨੇ ਖੁਦ ਵੀ ਪੜ੍ਹੀ ਹੈ। ਗੁਰੂ ਅੰਗਦ ਸਾਹਿਬ ਕੋਲ ਦਿੱਤੀ, ਗੁਰੂ ਅੰਗਦ ਸਾਹਿਬ ਨੂੰ ਖਜ਼ਾਨਾ ਦੇ ਦਿੱਤਾ, ਤੇ ਉਹ ਬਾਣੀ ਸਾਰੀ ਗੁਰੂ ਅੰਗਦ ਸਾਹਿਬ ਨੇ ਵੀ ਪੜ੍ਹੀ ਹੋਵੇਗੀ ਜ਼ਰੂਰ। ਫਿਰ ਉਹ ਗੁਰੂ ਅਮਰਦਾਸ ਜੀ ਕੋਲ ਆਈ ਤੇ ਉਹ ਬਾਣੀ ਫਿਰ ਗੁਰੂ ਅਮਰਦਾਸ ਜੀ ਨੇ ਵੀ ਪੜ੍ਹੀ। ਇਵੇਂ ਅੱਗੇ ਤੇ ਅੱਗੇ ਗੁਰੂ ਘਰ ਦੇ ਵਿੱਚ ਇਹ ਬਾਣੀ ਚੱਲਦੀ ਰਹੀ ਤੇ ਉਹ ਬਾਣੀ ਨੂੰ ਸਾਰੇ ਸਤਿਗੁਰ ਵਿਚਾਰਦੇ ਰਹੇ। ਤੋ ਜਦੋਂ ਗੁਰੂ ਅਮਰਦਾਸ ਜੀ ਦੇ ਸਾਹਮਣੇ ਬਾਬਾ ਕਬੀਰ ਦਾ ਇਹ ਸ਼ਲੋਕ ਆਇਆ, ਬਾਬਾ ਕਬੀਰ ਜੀ ਨੇ ਇਹ ਗੱਲ ਆਖੀ ਵੀ ਮੁਕਤੀ ਮਾਇਆ ਤੋਂ ਖਲਾਸੀ ਦਾ ਰਸਤਾ ਜਿਹੜਾ ਨਾ ਬਹੁਤ ਬਰੀਕ ਹੈ, ਮਨ ਹਾਥੀ ਤਰ੍ਹਾਂ ਮਸਤ ਹੈ, ਕਿਵੇਂ ਲੰਘਿਆ ਜਾ ਸਕੇ? ਫਿਰ ਉਹਨਾਂ ਆਪੇ ਕਿਹਾ ਵੀ ਜੇ ਗੁਰੂ ਮਿਲ ਪਵੇ, ਕਿਰਪਾ ਕਰ ਦੇਵੇ, ਤਾਂ ਉਹ ਰਸਤਾ ਖੁੱਲ੍ਹਾ ਹੋ ਜਾਂਦਾ, ਭਾਵ ਮਨ ਨਿਮਰਤਾ ਵਿੱਚ ਆ ਜਾਂਦਾ। ਜਦੋਂ ਗੁਰੂ ਅਮਰਦਾਸ ਜੀ ਨੇ ਇਹ ਸ਼ਬਦ ਪੜ੍ਹੇ, ਉਹਨਾਂ ਨੇ ਕਿਹਾ ਸੱਚ ਕਿਹਾ ਕਬੀਰ ਸਾਹਿਬ ਨੇ, ਇਹ ਸੱਚਾਈ ਹੈ। ਫਿਰ ਉਹਨਾਂ ਨੇ ਬਾਬਾ ਕਬੀਰ ਸਾਹਿਬ ਦੀ ਉਸ ਬਾਣੀ ਦੀ ਪ੍ਰੋੜਤਾ ਕਰਦੇ ਆ ਆਪ ਬਚਨ ਜਿਹੜੇ ਕਹੇ ਨੇ, ਨਾਨਕ, ਨਾਨਕ ਦਾ ਕੱਕਾ ਮੁਕਤਾ ਹੈ, ਸੰਬੋਧਨ ਸ਼ਬਦ ਹੈ, ਹੇ ਨਾਨਕ, ਮੁਕਤ ਦੁਆਰਾ ਅਤ ਨਿੱਕਾ, ਨਿੱਕਾ ਹੁੰਦਾ ਨਿੱਕਾ ਜਿਹਾ, ਮੁਕਤੀ ਦਾ ਦੁਆਰਾ ਸੱਚੀ ਮੁੱਚੀ ਨਿੱਕਾ ਜਿਹਾ ਹੈ। ਗੁਰੂ ਅਮਰਦਾਸ ਆਨੰਦ ਸਾਹਿਬ ਜੀ ਕਹਿੰਦੇ ਨੇ, ਖੰਨਿਓ ਤਿੱਖੀ ਬਾਲੋਂ ਨਿੱਕੀ ਏਤ ਮਾਰਗ ਜਾਣਾ। ਉਹ ਰਸਤਾ ਬੜਾ ਖੰਨੇ ਦੀ ਧਾਰ ਨਾਲੋਂ ਵੀ ਤਿੱਖਾ ਹੈ, ਬਾਲ ਤੋਂ ਬਰੀਕ ਹੈ। ਤੇ ਇੱਥੇ ਵੀ ਉਹੀ ਗੱਲ ਕਹਿੰਦੇ ਨੇ, ਨਾਨਕ ਮੁਕਤ ਦੁਆਰਾ ਅਤ ਨਿੱਕਾ, ਜਿਹੜਾ ਮਾਇਆ ਤੋਂ ਖਲਾਸੀ ਦਾ ਦੁਆਰਾ ਹੈ ਨਾ, ਰਸਤਾ ਹੈ, ਉਹ ਅਤੀ ਦਾ ਨਿੱਕਾ ਜਿਹਾ ਹੈ, ਬਰੀਕ ਹੈ। ਕਬੀਰ ਸਾਹਿਬ ਸੱਚ ਕਹਿੰਦੇ, ਬਹੁਤ ਬਰੀਕ ਹੈ। ਨਾਨਾ ਹੋਏ ਸੋ ਜਾਏ, ਦੂਜੇ ਨਾਂ ਦੇ ਪੈਰ 'ਚ ਹਲੰਤ ਲੱਗਿਆ, ਨਾਨਾ ਨੰਨਾ ਜਿਹਾ ਹੋ ਕੇ, ਛੋਟਾ ਜਿਹਾ ਹੋ ਕੇ ਉਹੀ ਲੰਘ ਸਕਦਾ ਜਿਹੜਾ ਛੋਟਾ ਜਿਹਾ ਬਣ ਜਾਵੇ, ਜਿਹੜਾ ਨਿਮਰਤਾ ਵਿੱਚ ਆ ਜਾਵੇ, ਜਿਹੜਾ ਹੰਕਾਰ ਨੂੰ ਛੱਡ ਦੇਵੇ। ਸੱਚੀ ਮੁੱਚੀ ਮਾਇਆ ਤੋਂ ਖਲਾਸੀ ਪਾਉਣ ਵਾਸਤੇ ਬਹੁਤ ਨਿਮਰਤਾ ਵਿੱਚ ਆਉਣਾ ਪੈਂਦਾ। ਗੁਰੂ ਅਮਰਦਾਸ ਮਹਾਰਾਜ ਜੀ ਕਬੀਰ ਸਾਹਿਬ ਦੇ ਇਸ ਸ਼ਲੋਕ ਦੀ ਪ੍ਰੋੜਤ ਕਰਦਿਆਂ ਸੱਚੀ ਇਹ ਗੱਲ ਕਹਿੰਦੇ ਨੇ ਕਿ ਕਬੀਰ ਸਾਹਿਬ ਸੱਚ ਕਹਿੰਦੇ ਨੇ। ਹਉਮੈ ਮਨ ਅਸਥੂਲ ਹੈ, ਇੱਥੇ ਕਿਹਾ ਮਨ ਤੋਂ ਮੈਗਲ ਹੋਏ ਰਹਾ। ਗੁਰੂ ਅਮਰਦਾਸ ਜੀ ਕਹਿੰਦੇ ਹਉਮੈ ਹੰਕਾਰ ਕਰਕੇ, ਮਨ ਪੁਲਿੰਗ ਇੱਕ ਵਚਨ ਹੈ, ਮਨ ਅਸਥੂਲ, ਮੋਟਾ ਹੋ ਗਿਆ, ਬਹੁਤ ਵੱਡਾ ਹੋ ਗਿਆ, ਜਿਹਨੂੰ ਬਾਬਾ ਕਬੀਰ ਮੈਗਲ ਹਾਥੀ ਨਾਲ ਤੋਲਦੇ ਨੇ। ਗੁਰੂ ਸਾਹਿਬ ਅਸਥੂਲ ਸ਼ਬਦ ਵਰਤਦੇ ਨੇ। ਹਉਮੈ ਮਨ ਅਸਥੂਲ ਹੈ, ਕਿਉ ਕਰ, ਕਿਵੇਂ ਕਰਕੇ, ਕਿਸ ਤਰੀਕੇ ਨਾਲ, ਵਿੱਚ, ਵਿੱਚ ਦਾ ਅਰਥ ਹੈ ਵਿੱਚ ਦੀ, ਉਹਦੇ ਵਿੱਚੋਂ ਦੀ ਜਿਹੜਾ ਬਰੀਕ ਰਸਤਾ ਹੈ ਮਾਇਆ ਦੀ ਖਲਾਸੀ ਦਾ। ਮਨ ਤਾਂ ਹੰਕਾਰ ਵਿੱਚ ਆਫਰਿਆ ਹੋਇਆ, ਕਿਉਂ ਕਰ ਵਿੱਚ ਦੇ ਜਾਏ, ਉਹਦੇ ਵਿੱਚ ਕਿਉਂ ਕਰ ਨਿਕਲਿਆ ਜਾਵੇ, ਕਿਵੇਂ ਨਿਕਲਿਆ ਜਾ ਸਕਦਾ? ਤੇ ਕਬੀਰ ਸਾਹਿਬ ਵੀ ਇਹੀ ਕਹਿੰਦੇ ਸੀ ਨਾ, ਨਿਕਸਿਆ ਕਿਉਂ ਕਰ ਜਾਏ। ਕਿੰਨੀ ਬਰੀਕੀ ਨਾਲ ਸਤਿਗੁਰ ਨੇ ਇਹਨਾਂ ਬਚਨਾਂ ਨੂੰ ਵਿਚਾਰਿਆ ਹੋਣਾ, ਸਤਿਗੁਰ ਦੇ ਸਾਹਮਣੇ ਬਾਣੀ ਆਈ ਹੁਣ ਕਿਵੇਂ ਸਤਿਗੁਰ ਨੇ ਫਿਰ ਉਹ ਪ੍ਰੋੜਤਾ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਬਚਨਾਂ ਦੀ ਹਾਮੀ ਭਰਦਿਆਂ ਇਹ ਗੱਲ ਆਖੀ। ਕਬੀਰ ਸਾਹਿਬ ਨੇ ਕਿਹਾ ਜੀ, ਐਸਾ ਸਤਿਗੁਰ ਜੇ ਮਿਲੈ, ਸਤਿਗੁਰ ਕਹਿੰਦੇ ਨੇ ਸਤਿਗੁਰ ਮਿਲਿਆ ਹਉਮੈ ਗਈ। ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਹਿੰਦੇ ਬਈ ਜਦੋਂ ਅੰਦਰੋਂ ਗੁਰੂ ਨਾਲ ਮਿਲਾਪ ਹੋ ਕੇ ਹੰਕਾਰ ਮਿਟ ਜਾਂਦਾ ਨਾ, ਹਉਮੈ ਚਲੀ ਜਾਂਦੀ ਹੈ, ਜੋਤ ਰਹੀ ਸਭ ਆਏ। ਜੋਤ ਦਾ ਅਰਥ ਹੁੰਦਾ ਪ੍ਰਕਾਸ਼, ਜੋਤੀ, ਨਿਰੰਕਾਰ ਦੀ ਜੋਤ ਅੰਦਰ ਪ੍ਰਕਾਸ਼ ਹੋ ਜਾਂਦੀ, ਪਰਮਾਤਮਾ ਦਾ ਪ੍ਰਕਾਸ਼ ਚਾਨਣਾ ਅੰਦਰ ਹੋ ਜਾਂਦਾ, ਤੇ ਫਿਰ ਇਹ ਜੀਉ ਸਦਾ ਮੁਕਤ ਹੈ। ਕਬੀਰ ਸਾਹਿਬ ਨੇ ਕਿਹਾ ਸੀ ਰਸਤਾ ਖੁੱਲ੍ਹਾ ਹੋ ਜਾਂਦਾ, ਆਣਾ ਜਾਣਾ ਸੌਖਾ ਹੋ ਜਾਂਦਾ। ਗੁਰੂ ਅਮਰਦਾਸ ਜੀ ਕਹਿੰਦੇ ਨੇ ਇਹ ਜੀਉ, ਫਿਰ ਇਹ ਜੀਵ ਆਤਮਾ ਸਦਾ ਮੁਕਤ ਹੋ ਜਾਂਦਾ ਵਿਕਾਰਾਂ ਤੋਂ, ਮਾਇਆ ਤੋਂ ਇਹਦੀ ਖਲਾਸੀ ਹੋ ਜਾਂਦੀ, ਆਜ਼ਾਦ ਹੋ ਜਾਂਦਾ। ਮੁਕਤ ਦੇ ਤੱਤੇ ਦਾ ਜਿਹੜਾ ਔਂਕੜ ਲੱਗਿਆ ਹੋਇਆ ਹੈ, ਮੁਕਤ ਦਾ ਅਰਥ ਹੈ ਆਜ਼ਾਦ, ਪੁਲਿੰਗ ਇੱਕ ਬਚਨ। ਤੋਂ ਫਿਰ ਇਹ ਜੀਵ ਮਾਇਆ ਦੀ ਖਲਾਸੀ ਤੋਂ ਆਜ਼ਾਦ ਹੋ ਜਾਂਦਾ। ਸਹਿਜੇ ਰਹਿਆ ਸਮਾਏ, ਤੇ ਸਹਿਜੇ ਹੀ ਫਿਰ ਸਮਾਇਆ ਰਹਿੰਦਾ, ਅਡੋਲ ਰਹਿੰਦਾ, ਧੜਕਦਾ ਨਹੀਂ ਹੈ, ਘਬਰਾਉਂਦਾ ਨਹੀਂ ਹੈ। ਤੋ ਇਹ ਸਤਿਗੁਰੂ ਗੁਰੂ ਅਮਰਦਾਸ ਜੀ ਤੇ ਬਾਬਾ ਕਬੀਰ ਜੀ ਦੇ ਕਿੰਨੇ ਵਿਚਾਰ ਬਿਲਕੁਲ ਸੇਮ ਨੇ, ਇੱਕੋ ਹੀ ਵਿਚਾਰ ਨੇ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੈਂਤੀ ਮਹਾਂਪੁਰਖਾਂ ਦੀ ਬਾਣੀ ਹੈ ਤੇ ਇੱਕ ਦੂਜੇ ਨਾਲ ਕਿੰਨੇ ਵਿਚਾਰ ਮਿਲਦੇ ਨੇ। ਕਿਵੇਂ ਸਤਿਗੁਰੂ ਪਾਤਸ਼ਾਹ ਦੀ ਸਾਰੀ ਬਾਣੀ, ਘਰ ਦੇ ਵਿੱਚ ਚਾਰ ਮੈਂਬਰਾਂ ਨੂੰ ਰਹਿਣਾ ਔਖਾ ਹੋ ਜਾਂਦਾ, ਪਰ ਇੱਥੇ ਪੈਂਤੀ ਮਹਾਂਪੁਰਖ ਬਿਲਕੁਲ ਇੱਕ ਵਿਚਾਰ ਲੈ ਕੇ ਬੈਠੇ ਨੇ। ਸੋ ਆਓ ਆਓ ਗੁਰਬਾਣੀ ਵਿਚਾਰੀਏ, ਜਿਹੜਾ ਇਹ ਚੈਨਲ ਹੈ ਇਹਦੇ ਜ਼ਰੀਏ ਗੁਰਬਾਣੀ ਦੀ ਵਿਚਾਰ ਆਪ ਸੰਗਤਾਂ ਦੇ ਅੱਗੇ ਰੱਖੀ ਜਾ ਰਹੀ ਹੈ। ਸਤਿਗੁਰੂ ਕਿਰਪਾ ਕਰਨ, ਆਓ ਰਲ ਮਿਲ ਕੇ ਗੁਰਬਾਣੀ ਨੂੰ ਵਿਚਾਰੀਏ, ਗੁਰਬਾਣੀ ਨੂੰ ਸਮਝੀਏ, ਤੇ ਫਿਰ ਇਹ ਸਮਝ ਲੈਣੀ ਕਿ ਭਾਈ ਜੇ ਮਾਇਆ ਤੋਂ ਖਲਾਸੀ ਚਾਹੁੰਦਾ ਏ, ਨਿਮਰਤਾ ਵਿੱਚ ਰਹਿ, ਹੰਕਾਰੀ ਨਾ, ਆਫਰੀ ਨਾ, ਗੁਰੂ ਨਾਲ ਜੁੜਿਆ ਰਹੀਂ ਤੇ ਗੁਰੂ ਤੈਨੂੰ ਆਪੇ ਬਚਾ ਲਵੇਗਾ। ਉਮੀਦ ਕਰਦਾ ਕਿ ਆਪ ਸੰਗਤਾਂ ਨੂੰ ਜ਼ਰੂਰ ਇਹਨਾਂ ਬਚਨਾਂ ਨੂੰ, ਜਿਨ੍ਹਾਂ ਨੂੰ ਆਪ ਜੀ ਨਾਲ ਸਾਂਝਾ ਕੀਤਾ, ਇਹਨਾਂ ਬਚਨਾਂ ਤੋਂ ਲਾਹਾ ਜ਼ਰੂਰ ਪ੍ਰਾਪਤ ਹੋਵੇਗਾ। ਕਿਰਪਾ ਕਰਕੇ ਇਹ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣੇ ਕਮੈਂਟ ਵਿਚਾਰ ਵੀ ਜ਼ਰੂਰ ਦਿਆ ਕਰੋ, ਲਾਈਕਸ ਵੀ ਕਰਿਆ ਕਰੋ, ਤਾਂ ਕਿ ਘਰੀ ਬੈਠੀਆਂ ਸੰਗਤਾਂ ਕਈ ਲਾਹਾ ਲੈ ਸਕਣ। ਦਾਸ ਵਾਸਤੇ ਅਰਦਾਸ ਕਰਨੀ ਕਿ ਮੈਂ ਇਸੇ ਤਰ੍ਹਾਂ ਹੀ ਸਤਿਗੁਰੂ ਸੁਮੱਤ ਬਖਸ਼ਣ, ਗੁਰਬਾਣੀ ਵਿਚਾਰ ਆਪ ਜੀ ਦੇ ਸਾਹਮਣੇ ਰੱਖਦਾ ਰਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।